ਇੱਥੋਂ ਟਾਈਮ ਦੇਵਾਂਗੇ, ਫਿਰ ਇਹ ਚੱਲਣਗੇ, ਕੋਈ ਗੱਲ ਨਹੀਂ। ਬੈਂਡ ਵਾਲਿਆਂ ਨੂੰ ਬੇਨਤੀ ਆ, ਬੈਂਡ ਬੰਦ ਕਰ ਦਿਆ ਕਰੋ ਜਦੋਂ ਸਟੇਜ ਸ਼ੁਰੂ ਹੋ ਜਾਂਦੀ ਆ। ਗੁਰੂ ਸਾਹਿਬ ਨੇ ਜੋ ਆਪਾਂ ਨੂੰ ਸ਼ਸਤਰਾਂ ਨਾਲ ਜੋੜਿਆ, ਸ਼ਸਤਰਧਾਰੀ ਬਣਾਇਆ ਤੇ ਆਪਣੀ ਰਹਿਤ ਦਾ ਪੰਜਾਂ ਕਕਾਰਾਂ ਦਾ ਇੱਕ ਅੰਗ ਬਣਾਇਆ ਕਿਰਪਾਨ ਨੂੰ, ਤੇ ਇੱਕ ਮਾਰਸ਼ਲ ਆਰਟ ਗੱਤਕਾ ਬੜੀਆਂ, ਇਹ ਗੱਤਕਾ, ਇਹ ਮਾਰਸ਼ਲ ਆਰਟ, ਇਹ ਜਿਹੜੇ ਨੌਜਵਾਨ ਗੱਤਕਾ ਖੇਡ ਰਹੇ ਨੇ, ਇਹਨਾਂ ਤੋਂ ਵੀ ਪ੍ਰੇਰਣਾ ਲੈਣੀ। ਇਹਨਾਂ ਦਾ ਸਰੂਪ ਵੀ ਗੁਰੂ ਸਾਹਿਬ ਦਾ ਸਰੂਪ ਹੈ ਅਤੇ ਇਹ ਗੱਤਕਾ ਵੀ ਗੁਰੂ ਸਾਹਿਬ ਦੀ ਜਿਹੜੀ ਸਾਨੂੰ ਇਹ ਗੱਤਕੇ ਦੀ ਰਵਾਇਤ ਦਿੱਤੀ ਆ, ਬੱਚੇ ਉਹ ਗੱਤਕਾ ਖੇਡ ਰਹੇ ਨੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਡੀ ਮੌਜੂਦ ਆ ਜੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਧਰਤੀ ਆਲਮਗੀਰ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਆਲਮਗੀਰ ਸਾਹਿਬ ਆਉਣ ਦੀ ਯਾਦ ਦੇ ਵਿੱਚ ਜਿਹੜਾ ਨਗਰ ਕੀਰਤਨ ਆ ਉਹ ਸਜਾਇਆ ਜਾ ਰਿਹਾ। ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਨਗਰ ਆਲਮਗੀਰ ਦੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਆ, ਉੱਥੇ ਹੀ ਇਲਾਕੇ ਦੀ ਜਿਹੜੀ ਸੰਗਤ ਆ ਇੱਥੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਉਹ ਪਹੁੰਚਦੀ ਆ। ਤੁਸੀਂ ਦੇਖ ਸਕਦੇ ਹੋ ਜਿਹੜੀ ਸੰਗਤ ਆ ਉਹ ਬਹੁਤ ਹੀ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰ ਹੋਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਆਲਮਗੀਰ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ, ਵਿਸ਼ਾਲ ਨਗਰ ਕੀਰਤਨ ਗੁਰੂ ਗ੍ਰੰਥ ਸਾਹਿਬ ਜੀ ਅਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਰਵਾਨਾ ਹੋਇਆ, ਜੋ ਨਗਰ ਦੇ ਵਿੱਚ ਪਰਿਕਰਮਾ ਕਰੇਗਾ ਤੇ ਇੱਥੇ ਗੁਰੂ ਸਾਹਿਬ ਜੀ ਦਾ ਮਹਾਨ ਇਤਿਹਾਸ ਸੰਗਤਾਂ ਨੂੰ ਸੁਣਾਇਆ ਜਾਵੇਗਾ ਤੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇਗਾ। ਸੋ ਸਾਡੇ ਮਾਪਿਆਂ ਨੂੰ ਵੀ ਚਾਹੀਦਾ, ਬੱਚਿਆਂ ਨੂੰ ਵੀ ਚਾਹੀਦਾ ਕਿ ਜੋ ਸਾਡਾ ਸਾਹਿਬਜ਼ਾਦਿਆਂ ਦਾ ਤੇ ਗੁਰੂ ਸਾਹਿਬ ਦੇ ਪਰਿਵਾਰ ਦਾ, ਸਾਡੇ ਵੱਡਿਆਂ ਦਾ, ਸਾਡੇ ਜਰਨੈਲਾਂ ਦਾ ਸਰੂਪ ਹੈ, ਉਹੀ ਅਪਣਾਉਣ ਤੇ ਕੋਈ ਬੁਰਾਈ ਜਿਵੇਂ ਨਸ਼ੇ ਨੇ, ਲੱਚਰਪੁਣਾ ਜਾਂ ਪੱਛਮੀ ਕਲਚਰ ਦੀ ਚਕਾਚੌਂਧ ਹੈ, ਇਹ ਤੋਂ ਮਾਪੇ ਆਪਦੇ ਬੱਚਿਆਂ ਨੂੰ ਬਚਾ ਕੇ ਰੱਖਣ। ਸਾਡਾ ਵਿਰਸਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ, ਸਾਡਾ ਵਿਰਸਾ ਕੀਰਤਨ, ਸਾਡਾ ਵਿਰਸਾ ਕਥਾ, ਸਾਡਾ ਵਿਰਸਾ ਢਾਡੀ, ਸਾਡਾ ਵਿਰਸਾ ਯੋਧਿਆਂ ਦਾ ਇਤਿਹਾਸ। ਸੋ ਸਾਰੇ ਮਾਪਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਕਿ ਮਨਾਉਣ ਦਾ ਤਾਂ ਫਾਇਦਾ ਜੇ ਆਉਣ ਵਾਲੀ ਪੀੜ੍ਹੀ ਹੈ ਜਿਹੜੀ, ਆਉਣ ਵਾਲੀ ਪੀੜ੍ਹੀ ਸਾਹਿਬਜ਼ਾਦਿਆਂ ਵਰਗੀ ਬਣੇ ਤੇ ਆਉਣ ਵਾਲੇ ਜਿਹੜੇ ਬੱਚੇ ਨੇ ਗੁਰਸਿੱਖ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਆਲਮਗੀਰ ਸਾਹਿਬ ਦੇ ਵਿੱਚ, ਜਿੱਥੇ ਕਿ ਇੱਥੇ ਅੱਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਇਸ ਧਰਤੀ ਤੇ ਆਉਣ ਦੀ ਯਾਦ ਦੇ ਵਿੱਚ ਜਿਹੜਾ ਨਗਰ ਕੀਰਤਨ ਆ ਉਹ ਸਜਾਇਆ ਜਾ ਰਿਹਾ। ਇੱਥੇ ਜਿੱਥੇ ਇਲਾਕੇ ਦੇ ਜਿਹੜੀ ਸੰਗਤ ਆ ਉਹ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚੀ ਆ, ਉੱਥੇ ਜਿਹੜੇ ਮੇਰੇ ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਸਾਹਮਣੇ ਜਿਹੜੀ ਗੱਤਕਾ ਪਾਰਟੀ ਆ, ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਗੱਤਕੇ ਦੇ ਜਿਹੜੇ ਜੌਹਰ ਦਿਖਾ ਰਹੇ ਨੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਤੁਹਾਡਾ?
ਤਨਵੀਰ ਸਿੰਘ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਆਲਮਗੀਰ ਸਾਹਿਬ।
ਆਲਮਗੀਰ ਤੋਂ। ਤੁਸੀਂ ਇੱਥੇ ਗੱਤਕੇ ਦੇ ਜੌਹਰ ਦਿਖਾ ਰਹੇ ਹੋ ਤੇ ਕਿੱਥੋਂ ਸਿੱਖੇ ਨੇ ਤੁਸੀਂ ਇਹ ਗੱਤਕੇ ਦੇ ਜੌਹਰ?
ਆਲਮਗੀਰ ਸਾਹਿਬ।
ਇੱਥੋਂ ਹੀ ਸਿੱਖੇ ਨੇ। ਉਮਰ ਕਿੰਨੀ ਹੈ ਤੁਹਾਡੀ?
8 ਸਾਲ।
8 ਸਾਲ। ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਅੱਛਾ, ਅੱਜ ਜਿਹੜਾ ਨਗਰ ਕੀਰਤਨ ਹੈ ਕੀਤਾ ਜਾ ਰਿਹਾ, ਕਿਹਨਾਂ ਦੀ ਯਾਦ 'ਚ ਕੀਤਾ ਜਾ ਰਿਹਾ ਹੈ?
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਠੀਕ ਹੈ, ਠੀਕ ਹੈ। ਛੋਟੇ ਸਾਹਿਬਜ਼ਾਦਿਆਂ ਬਾਰੇ ਦੱਸੋ ਤੁਸੀਂ।
ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੀਹਾਂ ਵਿੱਚ ਚਿਣਵਾ ਕੇ ਕੀਤੀ ਗਈ ਸੀ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ, ਤੇ ਉਹਨਾਂ ਦਾ ਸੰਸਕਾਰ ਟੋਡਰਮੱਲ ਨੇ ਕੀਤਾ ਸੀ।
ਠੀਕ ਹੈ ਜੀ। ਤੇ ਹੋਰ ਨਾਲ ਤੁਹਾਡੇ ਜਿਹੜੀ ਟੀਮ ਆਈ ਹੈ, ਹੋਰ ਇਹ ਵੀ ਟੀਮ ਤੁਹਾਡੇ ਨਾਲ ਆ? ਤੁਹਾਡਾ ਨਾਂ ਕੀ ਹੈ?
ਦਾਨਵੀਰ ਸਿੰਘ।
ਤੁਸੀਂ ਕਿਹੜੇ ਪਿੰਡ ਤੋਂ ਆਏ?
ਅਸੀਂ ਲੁਧਿਆਣਾ।
ਤੁਸੀਂ ਲੁਧਿਆਣੇ ਸਪੈਸ਼ਲ ਤੌਰ ਤੇ ਇੱਥੇ ਗੱਤਕੇ ਦੇ ਜਿਹੜੇ ਜੌਹਰ ਉਹ ਦਿਖਾਉਣ ਆਏ ਹੋ, ਹਨਾ? ਅੱਗੇ ਵੀ ਤੁਸੀਂ ਆਉਂਦੇ ਹੋ ਹਰ ਸਾਲ?
ਹਾਂਜੀ।
ਅੱਛਾ ਜੀ। ਕਿਹੜੀ ਕਲਾਸ ਪੜ੍ਹਦੇ ਤੁਸੀਂ?
ਫੋਰਥ।
ਕਿਹੋ ਜਿਹਾ ਤੁਹਾਨੂੰ ਲੱਗ ਰਿਹਾ, ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਪਤਾ ਤੁਹਾਨੂੰ? ਦੱਸੋ।
ਛੋਟੇ ਸਾਹਿਬਜ਼ਾਦਿਆਂ ਦਾ ਨਾਮ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸੀ।
ਠੀਕ ਹੈ ਜੀ। ਤੁਹਾਡਾ ਨਾਮ ਕੀ ਆ?
ਮਨਦੀਪ ਸਿੰਘ।
ਤੁਸੀਂ ਵੀ ਅੱਜ ਗੱਤਕੇ ਦੇ ਜੌਹਰ ਦਿਖਾ ਰਹੇ ਹੋ? ਠੀਕ ਹੈ ਜੀ। ਦੇਖਿਆ ਜੇ ਤੁਸੀਂ ਵੀ ਜਿਹੜੇ ਛੋਟੇ ਛੋਟੇ ਬੱਚੇ ਨੇ, ਇਹ ਜਿਹੜੇ ਗੱਤਕੇ ਦੇ ਜੌਹਰ ਇੱਥੇ ਦਿਖਾਉਣ ਵਾਸਤੇ ਇਲਾਕੇ ਦੇ ਅਲੱਗ-ਅਲੱਗ ਪਿੰਡਾਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਇੱਥੋਂ ਆਏ ਨੇ। ਇਹ ਹਰ ਸਾਲ ਇੱਥੇ ਆ ਕੇ ਇਸ ਤਰ੍ਹਾਂ ਦੇ ਜਿਹੜੇ ਗੱਤਕੇ ਦੇ ਜੌਹਰ ਦਿਖਾਉਂਦੇ ਹਨ। ਮੇਰੇ ਕੋਲ ਇਸ ਟਾਈਮ ਮੌਜੂਦ ਹਨ ਉਹ ਇਨਸਾਨ, ਉਹ ਵਿਅਕਤੀ ਜਿਹੜੇ ਕਿ ਨੌਜਵਾਨਾਂ ਨੂੰ ਇੱਕ ਸਹੀ ਸੇਧ ਦੇਣ ਵਾਸਤੇ, ਨੌਜਵਾਨਾਂ ਨੂੰ ਸਰਦਾਰੀ ਦੇ ਨਾਲ ਜੋੜਨ ਵਾਸਤੇ ਜਿਹੜੇ ਸਰਦਾਰੀ ਕੈਂਪ ਨੇ ਉਹ ਜਿਹੜੇ ਧਾਰਮਿਕ ਜਗ੍ਹਾ ਤੇ ਲਾਉਂਦੇ ਰਹਿੰਦੇ ਆ। ਇਸ ਤਰ੍ਹਾਂ ਹੀ ਇਹਨਾਂ ਨੇ ਫਤਿਹਗੜ੍ਹ ਸਾਹਿਬ ਜਿਹੜਾ ਇੱਕ ਦੋ ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਇਹਨਾਂ ਨੇ ਸਰਦਾਰੀ ਕੈਂਪ, ਦਸਤਾਰ ਕੈਂਪ, ਜਿਹੜਾ ਨੌਜਵਾਨਾਂ ਨੂੰ ਸਹੀ ਸੇਧ ਦੇਣ ਵਾਸਤੇ ਦਸਤਾਰ ਕੈਂਪ ਲਗਾਇਆ ਸੀ, ਉਸ ਤਰ੍ਹਾਂ ਹੀ ਇਹਨਾਂ ਨੇ ਹੁਣ ਕੱਲ੍ਹ ਨੂੰ ਇੱਥੇ ਆਲਮਗੀਰ ਸਾਹਿਬ ਦੇ ਵਿੱਚ ਵੀ ਜਿਹੜਾ ਦਸਤਾਰ ਕੈਂਪ ਲਾਉਣਾ। ਨੌਜਵਾਨਾਂ ਨੂੰ ਸਮੇਂ-ਸਮੇਂ ਤੇ ਸਹੀ ਸੇਧ ਦੇਣ ਵਾਸਤੇ ਗੁਰਪ੍ਰੀਤ ਸਿੰਘ ਜੀ ਪੀਤਾ ਆਲਮਗੀਰ ਸਾਡੇ ਕੋਲ ਮੌਜੂਦ ਹਨ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦਾਰਾ ਘਵੱਦੀ ਜੀ, ਤੁਸੀਂ ਅੱਜ ਸਾਡੇ ਪਿੰਡ ਆਏ ਹੋ, ਕਵਰੇਜ ਕਰ ਰਹੇ ਹੋ ਨਗਰ ਕੀਰਤਨ ਦੀ, ਬਹੁਤ ਚੰਗਾ ਲੱਗਿਆ। ਤੇ ਕੱਲ੍ਹ ਨੂੰ 30 ਤਰੀਕ ਨੂੰ ਆਪਾਂ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ ਦਸਤਾਰਾਂ ਦਾ ਲੰਗਰ ਅਤੇ ਦਸਤਾਰ ਸਿਖਲਾਈ ਕੈਂਪ ਲਾਵਾਂਗੇ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜੇ ਆਪਾਂ ਛੋਟੀ ਪਨੀਰੀ ਨੂੰ ਸਾਂਭ ਲਿਆ ਤਾਂ ਉਹ ਵੱਡੇ ਹੋ ਕੇ ਗੁਰਸਿੱਖ ਬਣ ਕੇ ਨਿਕਲਣਗੇ ਤੇ ਸਾਡਾ ਪੰਜਾਬ ਇੱਕ ਤਾਂ ਨਸ਼ਿਆਂ ਤੋਂ ਮੁਕਤ ਰਹੂ ਤੇ ਨੰਬਰ 2 ਨੌਜਵਾਨਾਂ ਵਿੱਚ ਜਿਹੜਾ ਪਤਿਤਪੁਣਾ ਹੁਣ ਆ ਰਿਹਾ ਸੀ ਇਹਦੇ ਵਿੱਚ ਵੱਡਾ ਮੋੜ ਆਇਆ। ਜਿਵੇਂ ਅਸੀਂ ਫਤਿਹਗੜ੍ਹ ਸਾਹਿਬ ਵਿਖੇ ਲੰਗਰ ਲਾਇਆ ਸੀ ਦਸਤਾਰਾਂ ਦਾ 26 ਦਸੰਬਰ ਨੂੰ, ਮਤਲਬ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਆ ਕੇ ਪ੍ਰਣ ਕਰਕੇ ਗਏ ਨੇ ਕਿ ਅੱਜ ਤੋਂ ਅਸੀਂ ਕੇਸ ਰੱਖਾਂਗੇ ਤੇ ਗੁਰੂ ਵਾਲੇ ਬਣ ਕੇ ਜੀਵਨ ਬਤੀਤ ਕਰਾਂਗੇ।
ਗੁਰਪ੍ਰੀਤ ਸਿੰਘ, ਜਿਹੜਾ ਤੁਸੀਂ ਫਤਿਹਗੜ੍ਹ ਸਾਹਿਬ ਦੇ ਵਿੱਚ ਦਸਤਾਰਾਂ ਦਾ ਲੰਗਰ ਲਗਾਇਆ, ਉੱਥੇ ਕਿੰਨੇ ਕੁ ਨੌਜਵਾਨ ਆਏ ਸੀ, ਕਿੰਨੇ ਕੁ ਨੌਜਵਾਨ ਉਤਸ਼ਾਹ ਹੋਏ ਨੇ?
ਮੈਂ ਤੁਹਾਨੂੰ ਦੱਸਦਾ ਵੀ ਜਦੋਂ ਆਪਣਾ ਨਾ ਲੰਗਰ ਸ਼ਬਦ ਆ ਜਾਵੇ ਉੱਥੇ ਆਪਾਂ ਗਿਣਤੀ ਕਰਦੇ ਹੀ ਹੈ ਨਹੀਂ। ਸਾਡੇ ਕੋਲ ਘੱਟੋ ਘੱਟ 1000 ਤੋਂ 1500 ਨੌਜਵਾਨ ਹਰ ਸਾਲ ਪ੍ਰਣ ਕਰਕੇ ਜਾਂਦਾ ਤੇ ਪ੍ਰਣ ਕਰਕੇ ਜਾਂਦਾ ਨਹੀਂ, ਉਹ ਅਗਲੇ ਸਾਲ ਸਾਨੂੰ ਆ ਕੇ ਮਿਲਦੇ ਵੀ ਨੇ। ਐਤਕੀ ਸਾਡੇ ਕੋਲ ਘੱਟੋ ਘੱਟ 20-30 ਮੁੰਡੇ ਉਹ ਆ ਕੇ ਮਿਲੇ, ਕਹਿੰਦੇ ਜੀ ਪਿਛਲੇ ਸਾਲ ਕੇਸ ਰੱਖ ਕੇ ਗਏ ਸੀ ਵੀ ਐਤਕੀ ਦੱਸਣ ਆਇਆ। ਤਾਂ ਸਾਡਾ ਮਨ ਖੁਸ਼ ਹੋਇਆ। ਇੱਕ ਰਾਜਸਥਾਨ ਤੋਂ ਨੌਜਵਾਨ ਵੀਰ ਆਇਆ ਜਿਹਨੇ ਪਹਿਲੀ ਵਾਰ ਆ ਕੇ ਮੱਥਾ ਟੇਕਿਆ ਤੇ ਪਹਿਲੀ ਵਾਰੀ ਪ੍ਰਣ ਕੀਤਾ ਸਾਡੇ ਕੋਲ ਆ ਕੇ। ਸਾਨੂੰ ਖੁਸ਼ੀ ਹੁੰਦੀ ਹੈ ਜੇ ਅਸੀਂ 1000 ਜਾਣੇ ਨੂੰ ਵੀ ਕਹਿੰਦੇ ਆ ਨਾ ਕਿ ਕੇਸ ਰੱਖੋ, ਉਹਦੇ ਚੋਂ ਜੇ 10 ਨੇ ਵੀ ਰੱਖ ਲਏ ਤਾਂ ਸਾਡਾ ਮਨ ਸੰਤੁਸ਼ਟ ਆ।
ਜਿਹੜਾ ਕੱਲ੍ਹ ਨੂੰ ਦਸਤਾਰਾਂ ਦਾ ਲੰਗਰ ਲਗਾ ਰਹੇ ਹੋ, ਕਿੱਥੇ ਲਗਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
ਕੱਲ੍ਹ ਨੂੰ ਜੋ ਦਸਤਾਰਾਂ ਦਾ ਲੰਗਰ ਲਾ ਰਹੇ ਹਾਂ ਇਹਦੇ ਵਿੱਚ ਸਾਡੇ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੁੰਦਾ। ਤੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਜਿੱਥੇ ਆਪਾਂ ਮੱਥਾ ਟੇਕਣ ਜਾਂਦੇ ਹਾਂ, ਚਰਨ ਕੁੰਡ ਆ, ਉਹਦੇ ਬਿਲਕੁਲ ਖੱਬੇ ਪਾਸੇ ਕੱਲ੍ਹ ਨੂੰ ਦਸਤਾਰਾਂ ਦਾ ਲੰਗਰ ਲਾਇਆ ਜਾ ਰਿਹਾ। ਤੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਓ। ਜਿਹੜੇ ਵੀਰ ਫਤਿਹਗੜ੍ਹ ਸਾਹਿਬ ਨਹੀਂ ਆ ਸਕੇ ਸੀ ਉਹ ਕੱਲ੍ਹ ਨੂੰ ਆਓ, ਪ੍ਰਣ ਕਰੀਏ ਕਿ ਅਸੀਂ ਅੱਜ ਤੋਂ ਗੁਰੂ ਸਾਹਿਬ ਦੇ ਬੱਚੇ ਬਣ ਕੇ ਜੀਵਾਂਗੇ, ਕਿਉਂਕਿ ਗੁਰੂ ਸਾਹਿਬ ਨੇ 4 ਪੁੱਤਰ ਵਾਰ ਕੇ ਪੰਜਵਾਂ ਪੁੱਤਰ ਖਾਲਸਾ ਪੰਥ ਨੂੰ ਬਣਾਇਆ ਸੀ ਤੇ ਖਾਲਸਾ ਪੰਥ ਦਾ ਇਹ ਫਰਜ਼ ਬਣਦਾ ਕਿ ਉਹ ਗੁਰੂ ਸਾਹਿਬ ਦੇ ਦੱਸੇ ਰਸਤੇ ਤੇ ਚੱਲ ਕੇ ਗੁਰੂ ਸਾਹਿਬ ਦੀ ਕੇਸ, ਗੁਰੂ ਦੀ ਮੋਹਰ ਰੱਖ ਕੇ ਸਰਦਾਰੀ ਕਾਇਮ ਰੱਖਣ।
ਤੇਰਾ ਬਤੀਤ ਕਰਨਾ ਚਾਹੀਦਾ। ਸਾਡੇ ਕੋਲ ਮੌਜੂਦ ਨੇ ਇੱਥੋਂ ਦੇ ਸਰਪੰਚ ਸਿੰਘ ਉਪਦੇਸ਼ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਕੀ ਤਾਂ ਤੁਹਾਨੂੰ ਇਤਿਹਾਸ ਬਾਰੇ ਚਰਨ ਸਿੰਘ ਜੀ ਨੇ ਦੱਸ ਹੀ ਦਿੱਤਾ ਤੇ ਇੱਥੇ ਮੈਂ ਆਉਣ ਵਾਲੀਆਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਸਾਡੇ ਨਗਰ ਦੇ ਵਿੱਚ ਸੰਗਤਾਂ ਪਹੁੰਚੀਆਂ ਨੇ। ਬਹੁਤ ਬਹੁਤ
ਸਾਡੇ ਨੌਜਵਾਨਾਂ ਨੂੰ ਜਿਹੜੇ ਅੱਜ ਕੇ ਨਸ਼ਿਆਂ ਦੇ ਰਾਹ ਪਏ ਹੋਏ ਹਨ, ਬੱਚਿਆਂ ਦੀ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਦੀ ਕੁਰਬਾਨੀ ਤੋਂ ਉਹਨਾਂ ਨੂੰ ਕੁਝ ਸਿੱਖਣ ਦੀ ਲੋੜ ਆ, ਉਹਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਨੌਜਵਾਨਾਂ ਨੂੰ?
ਦੇਖੋ ਜੀ, ਨਸ਼ੇ ਛੱਡ ਕੇ ਜਿਹੜੇ ਹੁਣ ਜਵਾਕ ਨੇ, ਇਹਨਾਂ ਨੂੰ ਨਸ਼ੇ ਛੱਡ ਦੇਣੇ ਚਾਹੀਦੇ ਨੇ ਤੇ ਬਾਕੀ ਆਪਦਾ ਜੋ ਮਤਲਬ ਰੈਸਲਿੰਗ ਹੋ ਗਈ ਜਾਂ ਗੇਮਾਂ ਹੋ ਗਈਆਂ, ਇੱਧਰ ਨੂੰ ਇਹਨਾਂ ਨੂੰ ਜੁੜਨਾ ਚਾਹੀਦਾ। ਸਿੱਖੀ ਸਰੂਪ ਆ ਜੋ ਆਪਣੇ ਗੁਰੂਆਂ ਨੇ ਦੱਸਿਆ, ਠੀਕ ਨਹੀਂ, ਉਹਨਾਂ ਰਾਹਾਂ ਤੇ ਚੱਲਣਾ ਚਾਹੀਦਾ, ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ।
ਠੀਕ ਹੈ। ਇਹ ਸਨ ਸਰਪੰਚ ਸਾਹਿਬ, ਜਿਨ੍ਹਾਂ ਨੇ ਕਿ ਦੱਸਿਆ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਸਿੱਖੀ ਸਰੂਪ ਧਾਰਨ ਕਰਕੇ ਗੁਰਬਾਣੀ ਨਾਲ ਜੁੜਨਾ ਚਾਹੀਦਾ, ਉੱਥੇ ਹੀ ਆਪਣਾ ਜਿਹੜਾ ਉਹ ਵਧੀਆ ਜ਼ਿੰਦਗੀ ਬਤੀਤ ਕਰਨੀ ਚਾਹੀਦੀ।